ਆ ਜੋ ਇਨਸਾਨ ਤੁਸੀਂ ਵੇਖ ਰਹੇ ਹੋ, ਨੌਜਵਾਨ ਵੇਖ ਰਹੇ ਹੋ, ਦਿੱਲੀ ਮੈਟਰੋ ਦੇ ਵਿੱਚ ਲਗਭਗ ਦੋ ਢਾਈ ਲੱਖ ਰੁਪਇਆ ਮਹੀਨਾ ਲੈਂਦਾ ਸੀ ਔਰ ਅੱਜ ਟਾਹਣੀਆਂ ਖਿੱਚ ਖਿੱਚ ਤੋੜ ਰਿਹਾ। ਔਰ ਵੇਖ ਰਹੇ ਹੋ ਤੁਸੀਂ ਕਿ ਕਦੀ ਉੱਤੇ ਹੱਥ ਮਾਰ ਰਿਹਾ, ਕਦੀ ਥੱਲੇ ਹੱਥ ਮਾਰ ਰਿਹਾ। ਔਰ ਇਹਦੇ ਹੱਥ ਮਾਰਨ ਦਾ ਕਾਰਨ ਕੀ ਹੈ ਕਿ ਇਹ ਦਿੱਲੀ ਛੱਡ ਕੇ ਪਿੰਡ ਆ ਗਿਆ ਔਰ ਢਾਈ ਲੱਖ ਰੁਪਈਆ ਵੀ ਜੋ ਮਿਲਦਾ ਸੀ ਉਹ ਵੀ ਛੱਡ ਕੇ ਆ ਗਿਆ ਔਰ ਅੱਜ ਇੱਥੇ ਆ ਕੇ ਖੇਤੀ ਕਰਦਾ ਡਰੈਗਨ ਫਰੂਟ ਦੀ। ਔਰ ਕਿੰਨੇ ਪੈਸੇ ਮਹੀਨੇ ਦੇ ਕਮਾਉਂਦਾ ਹੋਵੇਗਾ, ਕਿੰਨੀ ਆਮਦਨ ਹੋਵੇਗੀ, ਸਾਰੀ ਗੱਲਬਾਤ ਤੁਹਾਡੇ ਸਾਹਮਣੇ ਸ਼ੇਅਰ ਕਰਦੇ ਆ ਔਰ ਸਾਰੀਆਂ ਗੱਲਾਂ ਤੁਹਾਨੂੰ ਸੁਣਾਉਂਦੇ ਆ। ਇਹ ਕਿੱਤਾ ਜਿਹੜਾ ਸਭ ਤੋਂ ਵਧੀਆ ਕਿੱਤਾ, ਸੁਣੋ ਸਾਰੀ ਗੱਲਬਾਤ ਭਰਾ ਦੇ ਕੋਲੋਂ। ਸਾਰੇ ਫਲ ਤੁਸੀਂ ਵੇਖਿਆ ਹੋਵੇਗਾ ਕਿ ਚੰਗੇ ਚੰਗੇ ਦੇਸ਼ਾਂ 'ਚ ਮਿਲਦੇ ਨੇ। ਜੇ ਗੱਲ ਕਰੀਏ ਤਾਂ ਲੋਕ ਜਦੋਂ ਯੂਰਪ ਜਾਂਦੇ ਨੇ, ਕਹਿੰਦੇ ਨੇ ਜੀ ਵਧੀਆ ਫਲ ਹੈ ਉੱਥੇ ਔਰ ਵਧੀਆ ਫਰੂਟ ਮਿਲਦੇ ਨੇ। ਜੇ ਗੱਲ ਕਰੀਏ ਅਰਬ ਦੇਸ਼ਾਂ ਦੀ ਤਾਂ ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਕੁਆਲਿਟੀ ਪਾਈ ਜਾਂਦੀ ਹੈ ਕਿ ਚੰਗੀ ਕੁਆਲਿਟੀ ਦੇ ਜਿਹੜੇ ਫਲ ਹੈ ਬਾਹਰਲੇ ਦੇਸ਼ਾਂ 'ਚ ਮਿਲਦੇ ਆ। ਜੇ ਗੱਲ ਕਰੀਏ ਤਾਂ ਅੱਜ ਪੰਜਾਬ ਸਾਡਾ, ਅੱਜ ਸਾਡੇ ਪਿੰਡ, ਅੱਜ ਸਾਡੇ ਸ਼ਹਿਰ, ਅੱਜ ਤੁਸੀਂ ਵੇਖ ਸਕਦੇ ਹੋ ਸਾਡੇ ਪਿੰਡਾਂ ਦੇ ਵਿੱਚ ਉਹੀ ਫਲ ਜਿਹੜੇ ਚੰਗੇ ਦੇਸ਼ਾਂ ਦੇ ਵਿੱਚ ਤੁਸੀਂ ਕਈ ਵਾਰ ਵੇਖਦੇ ਹੋਵੋਗੇ, ਅੱਜ ਸਾਡੇ ਪਿੰਡਾਂ ਦੇ ਵਿੱਚ ਨੇ। ਅੱਜ ਪਿੰਡ ਦੀ ਗੱਲ ਕਰੀਏ ਤੇ ਜੰਗਲਾ ਪਿੰਡ ਦੇ ਵਿੱਚ ਖੜੇ ਆ, ਜੰਗਲਾ ਭਵਾਨੀ ਜੋ ਪਠਾਨਕੋਟ ਜ਼ਿਲ੍ਹੇ ਦਾ ਪਿੰਡ ਹੈ ਔਰ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਇੱਥੇ ਖੜੇ ਆ। ਇੱਥੇ ਤੁਹਾਨੂੰ ਦੱਸ ਦਈਏ ਕਿ ਡਰੈਗਨ ਫਰੂਟ ਦੀ ਖੇਤੀ ਔਰ ਡਰੈਗਨ ਫਰੂਟ ਦੀ ਖੇਤੀ ਕਿੰਨੀ ਹੈ, ਕਿਵੇਂ ਕੀਤੀ ਜਾਂਦੀ ਹੈ ਔਰ ਕਿਵੇਂ ਦੀ ਆਮਦਨ ਰਹਿੰਦੀ ਹੈ ਔਰ ਜੇ ਗੱਲ ਕਰੀਏ ਤਾਂ ਮਿਹਨਤ ਕਿਵੇਂ ਦੀ ਹੈ, ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਰਾ ਸਾਡੇ ਨਾਲ ਹੈ, ਜਿਸ ਭਰਾ ਨੇ ਖੇਤੀ ਦੇ ਵਿੱਚ ਆਪਣਾ ਨਾਮਣਾ ਕਮਾਇਆ ਔਰ ਕਿੰਨੇ ਸਮੇਂ ਤੋਂ ਇਸ ਕੰਮ ਵਿੱਚ ਪਏ ਹੋਏ ਨੇ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਿੱਤਿਆਂ ਦੀ ਕਮੀ ਨਹੀਂ ਹੈ, ਕਿੱਤੇ ਬਹੁਤ ਨੇ। ਕਰਨ ਦਾ ਤਰੀਕਾ ਹੋਣਾ ਚਾਹੀਦਾ ਕਿ ਕਿੱਤਾ ਅਸੀਂ ਕਿਸੇ ਦੇ ਮਗਰ ਲੱਗ ਕੇ ਕਰ ਲਈਏ। ਮਗਰ ਲੱਗਿਆ ਤਾਂ ਤਾਸ਼ ਵੀ ਖੇਡੀ ਜਾ ਸਕਦੀ ਆ, ਮਗਰ ਲੱਗਿਆ ਤਾਂ ਨਹਾਉਣ ਵੀ ਜਾਇਆ ਜਾ ਸਕਦਾ, ਲੇਕਿਨ ਮਗਰ ਲੱਗਿਆ ਕਿੱਤਾ ਕੀਤਾ ਜਾਵੇ ਤਾਂ ਕੋਈ ਵੀ ਭੁੱਖਾ ਨਹੀਂ ਮਰੇਗਾ, ਹਰ ਬੰਦਾ ਸਕਸੈਸ ਹੋ ਸਕਦਾ। ਇਹ ਤਸਵੀਰਾਂ ਇੱਥੇ ਤੁਹਾਨੂੰ ਦਿਖਾ ਵਿਖਾ ਰਹੇ ਹਾਂ ਅਸੀਂ ਪਠਾਨਕੋਟ ਰੋਡ ਦੇ ਉੱਤੇ, ਜੋ ਘਰੋਟੇ ਨੂੰ ਜਾਣ ਵਾਲਾ ਰੋਡ ਹੈ, ਔਰ ਜੰਗਲਾ ਪਿੰਡ ਦੇ ਵਿੱਚ ਜੰਗਲਾ ਭਵਾਨੀ ਦੇ ਵਿੱਚ ਖੜੇ ਆ। ਔਰ ਇਸ ਤਰਫ ਭਰਾ ਨਾਲ ਗੱਲ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿੰਨੇ ਸਮੇਂ ਤੋਂ ਇਹ ਖੇਤੀ ਕਰ ਰਹੇ ਹੋ ਤੁਸੀਂ?
ਇਹ ਪਿਛਲੇ ਪੰਜ ਸਾਲ ਤੋਂ ਕਰ ਰਹੇ ਹਾਂ ਜੀ ਆਪਾਂ।
ਤੇ ਇਸ ਖੇਤੀ ਦੇ ਤੁਸੀਂ ਕਿੰਨੀ ਕੁ ਵਾਰ ਫਲ ਲੈ ਚੁੱਕੇ ਹੋ?
ਹਮ, ਤਕਰੀਬਨ ਚਾਰ ਵਾਰ ਫਲ ਲੈ ਚੁੱਕੇ।
ਤਕਰੀਬਨ ਚਾਰ ਵਾਰ ਫਲ ਲੈ ਚੁੱਕੇ ਹੋ।
ਹਾਂਜੀ।
ਔਰ ਖਰਚਾ ਜਿਹੜਾ ਇਹਦਾ ਖਰਚਾ ਕਿੰਨਾ ਕੁ ਆ ਗਿਆ? ਕਿੰਨਾ ਖੇਤ ਆ ਤੁਹਾਡਾ ਜਿਹੜਾ ਇੱਕ ਤੁਸੀਂ ਇਹ- ਇਹਦੀ ਖੇਤੀ ਕਰੀ ਹੋਈ ਡਰੈਗਨ ਦੀ?
ਡਰੈਗਨ ਡੇਢ ਏਕੜ 'ਚ ਲੱਗਿਆ ਹੋਇਆ ਔਰ ਖੇਤੀ ਦੀ ਗੱਲ ਕਰੀਏ ਤੇ ਖੇਤ ਇਹਦੇ 'ਚ ਖਰਚੇ ਦੀ ਗੱਲ ਕਰੀਏ, ਸੋਰੀ, ਖਰਚੇ ਦੀ ਗੱਲ ਕਰੀਏ ਤਾਂ ਪੰਜ ਤੋਂ ਛੇ ਲੱਖ ਰੁਪਏ ਖਰਚਾ ਏਕੜ ਦਾ ਆ ਜਾਂਦਾ।
ਏਕੜ ਦਾ ਖਰਚਾ ਜਿਹੜਾ ਪੰਜ ਛੇ ਲੱਖ ਦਾ, ਜੇ ਡੇਢ ਏਕੜ ਹੈ ਦਸ ਲੱਖ ਦਾ ਤੁਹਾਡਾ ਖਰਚਾ ਜਿਹੜਾ ਆਰਾਮ ਨਾਲ ਨਾਰਮਲੀ ਆ, ਲੇਬਰ ਪਾ ਕੇ ਸਭ ਕੁਝ ਕਰਕੇ।
ਹਾਂਜੀ ਹਾਂ, ਜਿਹਦੇ 'ਚ ਸਟਰਕਚਰ ਜਿਹੜਾ ਸਟਰਕਚਰ ਆ, ਜਿਹੜਾ ਇਹ 'ਚ ਬੂਟੇ ਆ ਗਏ ਜਾਂ ਇਹ ਡਰਿਪ ਲੱਗੀ ਹੈ, ਇਹ ਸਾਰੇ ਖਰਚੇ ਪਾ ਕੇ ਤਕਰੀਬਨ ਤੁਹਾਡਾ ਪੰਜ ਤੋਂ ਛੇ ਲੱਖ ਰੁਪਏ ਲੱਗ ਜਾਂਦਾ।
ਹਾਂ, ਤੇ ਇਹਦੀ ਆਮਦਨ ਜਿਹੜੀ ਹੈ, ਆਮਦਨ ਕੀ ਹੈ? ਜੇ ਤੁਸੀਂ ਪੂਰੀ ਸਾਂਭ ਕਰਦੇ ਹੋ ਤਾਂ ਫੇਰ ਹੀ ਹੁੰਦੀ ਹੈ ਕਿ ਜਾਂ ਕਈ ਵਾਰੀ ਕੀ ਹੁੰਦਾ ਵਾ ਕਿ ਕੁਝ ਫਸਲਾਂ ਜਿਹੜੀਆਂ ਬਹੁਤੀ ਸਾਂਭ ਨਹੀਂ ਕਰਨੇ ਪੈਂਦੀ, ਆਪਣੇ ਆਪ ਵੀ ਗਰੋਥ ਕਰਦੀਆਂ?
ਨਹੀਂ ਨਹੀਂ, ਆਪਣੇ ਆਪ ਵਾਲੀ ਕੋਈ ਗੱਲ ਨਹੀਂ ਹੈ ਜੀ। ਆਮਦਨ ਦੇ ਕਈ ਪਹਿਲੂ ਹੁੰਦੇ ਆ।
ਜਿਵੇਂ ਕਿ ਆਪਾਂ ਗੱਲ ਕਰੀਏ ਕਿ ਤੁਸੀਂ ਇਹਨੂੰ ਸਿੱਧਾ ਵੇਚ ਰਹੇ ਹੋ ਜਾਂ ਤੁਸੀਂ ਇਹਨੂੰ ਮੰਡੀ 'ਚ ਵੇਚ ਰਹੇ ਹੋ, ਠੀਕ ਹੈ ਜੀ, ਉਹ ਕਈ ਪਹਿਲੂ ਆ ਜਾਂਦਾ। ਅਗਰ ਤੁਸੀਂ ਸਿੱਧਾ ਵੇਚਦੇ ਹੋ ਤਾਂ ਆਮਦਨ ਦੂਜੇ ਤਰੀਕੇ ਨਾਲ ਹੋ ਜਾਂਦੀ ਹੈ, ਅਗਰ ਆਪਾਂ ਮੰਡੀ 'ਚ ਵੇਚਦੇ ਹਾਂ ਤਾਂ ਉਹੀ ਚੀਜ਼ ਤੁਹਾਡੀ ਅੱਧੀ ਹੋ ਜਾਂਦੀ ਹੈ, ਹੈ ਨਾ।
ਹਾਂ, ਇਹ ਫਰਕ ਪੈਂਦਾ, ਮੰਡੀਕਰਨ ਦੇ ਵਿੱਚ ਫਰਕ ਪੈ ਗਿਆ, ਹਨਾ।
ਹਾਂਜੀ, ਬਿਲਕੁਲ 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 ਜੀ।
ਤੇ ਜੇ ਗੱਲ ਕਰੀਏ ਤਾਂ ਆਹ ਜਿਵੇਂ ਸੀਮਟ ਦੇ ਤੁਸੀਂ ਬਣਾਏ ਹੋਏ ਆ, ਆਹ ਕਿੰਨਾ ਚਿਰ ਮੁਨਿਆਦ ਆ ਸੀਮਟ ਵਾਲਿਆਂ ਦੀ?
ਹਾਂਜੀ, ਆ ਜਿਹੜੀ ਇਹਦੀ ਗੱਲ ਕਰੀਏ ਸੀਮਟ ਦੀ, ਇਹ ਤਾਂ ਅਸੀਂ ਆਪ ਬਣਾਏ ਹੋਏ ਆ, ਕਿਉਂਕਿ ਉਸ ਟਾਈਮ ਕੋਈ ਬਣਾਉਂਦਾ ਨਹੀਂ ਸੀਗਾ, ਹੁਣ ਤਾਂ ਬਣਾਉਣਾ ਸ਼ੁਰੂ ਕਰ ਗਏ ਨੇ, ਠੀਕ ਹੈ ਜੀ। ਅਗਰ ਪਲਾਂਟ ਦੀ ਗੱਲ ਕਰੀਏ ਜਿਹੜੇ ਉੱਪਰ ਲੱਗੇ ਹੋਏ ਆ, ਇਹਦੀ ਕੋਈ ਪੱਚੀ ਕੁ ਸਾਲ ਲਾਈਫ ਕਹੀ ਜਾਂਦੀ ਹੈ, ਕਿ ਜਿਹੜੇ ਕਿ ਦੂਜੇ ਦੇਸ਼ਾਂ ਦਾ ਕਹਿਣਾ ਕਿ ਪੱਚੀ ਕੁ ਸਾਲ ਦੀ ਲਾਈਫ ਹੈਗੀ ਹੈ ਲਾਈਫ।
ਦੇਖੋ ਜੀ, ਪਲਾਂਟ ਤਾਂ ਤਦ ਹੀ ਚੱਲੇਗਾ ਜੇ ਆਹ ਚੀਜ਼ ਮਜ਼ਬੂਤ ਰਹੇਗੀ।
ਹਾਂਜੀ,
ਇਹਦਾ ਕਿਵੇਂ ਆ? ਆਹ ਜਿਵੇਂ ਤਰੇੜਾਂ ਆ ਗਈਆਂ, ਕੋਈ ਨੁਕਸਾਨ ਹੁੰਦੇ ਵੇਖੇ ਆ ਜਾਂ ਕਿਵੇਂ?
ਉਹ ਤਕਰੀਬਨ ਦੇਖੋ ਨੁਕਸਾਨ ਦੇ ਪਹਿਲੂ ਐਵੇਂ ਹੁੰਦਾ ਕਿ ਜਿਵੇਂ ਤੁਹਾਡੇ ਕੋਲ ਲੀਚੀ ਦਾ ਬਾਗ ਲੱਗਾ ਜਾਂ ਅੰਬ ਦਾ ਬਾਗ ਲੱਗਾ, ਤਾਂ ਉਹਨ ਹਰ ਸਾਲ ਦੋ ਚਾਰ ਪੰਜ ਬੂਟੇ ਹਵਾ ਹਨੇਰੀ ਨਾਲ ਉਹ ਡਿੱਗਣੇ ਡਿੱਗਣੇ ਆ, ਤੁਸੀਂ ਮੈਂਟਲੀ ਪ੍ਰਿਪੇਅਰ ਹੋ ਕੇ ਚੱਲੋ।
ਹਾਂਜੀ।
ਉਵੇਂ ਹੀ ਇਹ ਹੈ ਕਿ ਹੁਣ ਤੁਸੀਂ ਇਹਦੇ 'ਚ ਵੀ ਦੇਖ ਰਹੇ ਹੋ ਕਿ ਦੋ ਚਾਰ ਪੰਜ ਤੁਹਾਨੂੰ ਡਿੱਗੇ ਮਿਲਣੇ ਹੀ ਮਿਲਣੇ ਆ। ਉਹ ਤਕਰੀਬਨ ਹਾਂ, ਬੂਟੇ ਕੀ ਇਹਦਾ ਵਜ਼ਨ ਜ਼ਿਆਦਾ ਹੋ ਗਿਆ, ਮੰਨ ਲਓ ਇਸ ਚੀਜ਼ ਦਾ ਸਟਰਕਚਰ ਦਾ ਵਜ਼ਨ ਜ਼ਿਆਦਾ ਹੋ ਗਿਆ, ਤਾਂ ਉਹ ਵਿੱਚੋਂ ਡਿੱਗ ਜਾਣਾ, ਤਾਂ ਉਹਦੇ ਇੱਕ ਮਤਲਬ ਕਿ ਡੇਲੀ ਦੀ ਤੁਹਾਡੀ ਪ੍ਰੈਕਟਿਸ ਹੈਗੀ ਹੈ, ਕੋਈ ਏਡੀ ਵੱਡੀ ਗੱਲ ਨਹੀਂ।
ਅੱਛਾ, ਬੂਟੇ ਬੂਟੇ ਵੀ ਡਿੱਗ ਜਾਂਦੇ ਆ ਕਈ ਵਾਰ ਬੂਟੇ? ਨਹੀਂ, ਵੈਸੇ ਇਹ ਚੀਜ਼ ਮਜ਼ਬੂਤ ਰਹਿੰਦੀ ਹੈ ਸੀਮਟ ਵਾਲੀ ਹੈ, ਸੀਮਟ ਦਾ ਘੇਰਾ ਜਿਹਾ ਜਿਹੜਾ,
ਸੀਮੈਂਟ ਦਾ ਹੀ ਮਜ਼ਬੂਤ ਰਹਿੰਦਾ ਹੈ। ਦੂਸਰਾ ਕੁਛ ਲੋਕਾਂ ਨੇ ਟਾਇਰ ਲਗਾਏ ਹੁੰਦੇ, ਟਾਇਰ ਦੀ ਲਾਈਫ ਵਧੀਆ ਨਹੀਂ ਹੁੰਦੀ। ਜਿਹੜਾ ਸਟਰਕਚਰ ਹੈ ਇਹਦੇ 'ਚ ਸਰੀਆ ਪਿਆ ਹੁੰਦਾ, ਇਹਦੇ 'ਚ ਵੀ ਸਰੀਆ ਹੈਗਾ, ਇਹਦੇ 'ਚ ਵੀ ਸਰੀਆ ਹੈਗਾ, ਅਤੇ ਇੱਕ ਵਧੀਆ ਲਾਈਫ ਹੁੰਦੀ ਹੈ ਇਹਦੀ।
ਤੇ ਇਹ ਹੈ ਵੀ ਕੋਸਟਲੀ ਬਣਦਾ ਹੋਏਗਾ ਜਦੋਂ ਸਰੀਆ ਪੈਂਦਾ, ਇੱਕ ਪਿੱਲਰ ਦੀ ਤਰ੍ਹਾਂ ਮਜ਼ਬੂਤੀ ਹੈ।
ਹਾਂ ਹਾਂ, ਇਹ ਪੂਰਾ ਪ੍ਰੋਪਰ ਪਿੱਲਰ ਹੈਗਾ ਇਹਦੀ ਕੋਸਟ।
ਔਰ ਇਸ ਦੇ ਵਿੱਚ ਹੋਰ ਕਿਹੜੀ ਕਿਹੜੀ ਖੇਤੀ ਤੁਸੀਂ ਕਰ ਸਕਦੇ, ਜਿਵੇਂ ਆ ਪਿਆਜ਼ ਲਗਾਏ ਹੋਏ ਆ,
ਆਹ ਪਿਆਜ਼ ਲੱਗ ਆਹ ਪਿਆਜ਼ ਲੱਗਾ ਆ, ਲਸਣ ਲੱਗਾ ਆ, ਪਿੱਛੇ ਆੜੂ ਲੱਗੇ ਆ, ਕਾਫੀ ਚੀਜ਼ਾਂ, ਅੱਠ ਦਸ ਚੀਜ਼ਾਂ ਮੇਰੇ ਕੋਲ ਵੱਖਰੀਆਂ ਵੱਖਰੀਆਂ। ਆਹ ਪਪੀਤੇ ਦੇ ਕੁਛ ਪਲਾਂਟਸ ਲੱਗੇ ਘਰ ਖਾਣ ਲਈ, ਜਾਂ ਤੁਸੀਂ ਇੱਧਰ ਦੇਖੋ ਦਾਲਾਂ ਲੱਗੀਆਂ।
ਇਹ ਆਈਡੀਆ ਕਿੱਥੋਂ ਲੈ ਕੇ ਆਏ ਹੋ ਜਿਹੜਾ ਆਈਡੀਆ ਤੁਸੀਂ ਇੱਥੋਂ, ਜਿਵੇਂ ਕਿ ਲੋਕ ਤਾਂ ਅੱਜ ਬਾਹਰ ਜਾ ਰਹੇ ਆ, ਹਰ ਆਪਣੇ ਬੱਚੇ ਨੂੰ ਬਾਹਰ ਭੇਜ ਰਿਹਾ ਕਿ ਬਾਹਰ ਭੇਜ ਦਿਓ ਬਾਹਰ, ਆਈਡੀਆ ਕਿੱਦਾਂ?
ਇਹ ਆਈਡੀਆ ਤਕਰੀਬਨ ਆਪਾਂ ਪੰਜ ਪੰਜ ਕੁ ਸਾਲ ਤਾਂ ਮੈਨੂੰ ਹੀ ਹੋ ਗਿਆ ਲਗਾਏ ਨੂੰ, ਅਤੇ ਇਸ ਤੋਂ ਛੇ ਕੁ ਸਾਲ ਪਹਿਲਾਂ ਆਪਾਂ ਦੇਖਿਆ ਸੀਗਾ ਵੀ ਮੈਂ ਮੇਰਾ ਜਿਹੜਾ ਪਿਛੋਕੜ ਆ, ਮੈਂ ਪਹਿਲੇ ਦਿੱਲੀ 'ਚ ਜੋਬ ਕਰਦਾ ਸੀਗਾ, ਅਤੇ ਉੱਥੇ ਫਰੂਟਸ ਆਉਂਦੇ ਸੀਗੇ ਬਾਹਰੋਂ, ਅਤੇ ਆਮ ਸਾਡੇ ਇੱਥੇ ਨਹੀਂ ਸੀ ਹੁੰਦਾ ਹੈਗਾ।
ਜੀ ਜੀ।
ਅਤੇ ਫਿਰ ਆਪਾਂ ਦੇਖਿਆ ਵੀ ਇਹਨੂੰ ਦੇਖ ਕੀ ਹੈ ਕਿੱਥੋਂ ਹੈ, ਅਤੇ ਪਤਾ ਚੱਲਿਆ ਅਤੇ ਕਿ ਇਹ ਸਾਰਾ ਇੰਪੋਰਟ ਹੁੰਦਾ। ਇੰਪੋਰਟ ਹੋਣ ਦੇ ਬਾਵਜੂਦ ਆਪਾਂ ਦੇਖਿਆ ਇਹਦੀ ਮਾਰਕੀਟ ਕੀ ਹੈਗੀ। ਮਾਰਕੀਟ ਤਕਰੀਬਨ ਜਿਵੇਂ ਤੁਸੀਂ ਹੁਣ ਵੀ ਮਾਰਕੀਟ 'ਚ ਜਾਓ ਤਾਂ ਹੁਣ ਵੀ ਮਿਲਦਾ ਸੌ ਡੇਢ ਸੌ ਰੁਪਏ ਦਾ ਪੀਸ ਦਿੰਦੇ ਹੈਗੇ ਆ। ਫਿਰ ਆਪਾਂ ਉਹਨੂੰ ਦੇਖਿਆ ਵੀ ਇਹ ਸਾਡੇ ਇੰਡੀਆ 'ਚ ਹੋ ਸਕਦਾ, ਅਤੇ ਪਤਾ ਚੱਲਿਆ ਵੀ ਗੁਜਰਾਤ 'ਚ ਸਪਰੇਆਂ ਤਾਂ ਪ੍ਰੋਪਰ ਹੁੰਦੀ ਹੈ, ਕੋਈ ਵੀ ਚੀਜ਼ ਹੈ ਉਹਨੂੰ ਮਤਲਬ ਖੁਰਾਕ ਚਾਹੀਦੀ, ਜਿਵੇਂ ਕਿ ਇਨਸਾਨ ਹੈ ਜਾਂ ਜਾਨਵਰ ਜਾਂ ਜ਼ਮੀਨ ਹੈ, ਉਹਨੂੰ ਇੱਕ ਹਰ ਚੀਜ਼ ਦੀ ਖੁਰਾਕ ਚਾਹੀਦੀ ਹੁੰਦੀ ਹੈ।
ਸਪਰੇਆਂ।
ਇਵੇਂ ਹੀ ਇਹਦੇ 'ਚ ਅੱਗੇ ਵੀ ਇਹਨੂੰ ਵੀ ਖੁਰਾਕ ਚਾਹੀਦੀ ਹੁੰਦੀ। ਜਿਵੇਂ ਤੁਸੀਂ ਹੁਣ ਦੇ ਦੇਖ ਰਹੇ ਹੋ ਨੀਚੇ ਦੇਸੀ ਰੂੜੀ ਪਈ ਹੋਈ ਹੈ, ਠੀਕ ਹੈ ਜੀ। ਹੋਰ ਸਮੇਂ ਦੇ ਮੁਤਾਬਕ ਮੇਨਲੀ ਇਹਨੂੰ ਫੰਗਸ ਆਉਂਦੀ ਹੈ, ਜਿਹੜੀ ਸਾਰਿਆਂ ਨਾਲੋਂ ਵੱਡੀ ਬਿਮਾਰੀ ਹੁੰਦੀ ਹੈ, ਇਹਨੂੰ ਫੰਗਸ ਆਉਂਦੀ ਹੈ। ਤਾਂ ਫੰਗਸ ਦੀਆਂ ਅਲੱਗ ਅਲੱਗ ਦਵਾਈਆਂ ਆਉਂਦੀਆਂ ਕਿ ਜਿਹੜਾ ਟਾਈਮ ਟੂ ਟਾਈਮ ਆਪਾਂ ਕਰਦੇ ਰਹਿੰਦੇ ਹਾਂ।
ਅੱਛਾ, ਮੈਡੀਕਲ ਜਿਹੜੀ ਹੈ ਇਹਦੇ ਬਾਰੇ ਮੈਡੀਸਨ ਸੁਵਿਧਾ ਜਿਹੜੀ ਉਹ ਮਿਲਦੀ ਰਹਿੰਦੀ ਹੈ।
ਹਾਂਜੀ ਹਾਂਜੀ।
ਤੇ ਜਿਹਦੇ ਨਾਲ ਜੇ ਗੱਲ ਕਰੀਏ ਤਾਂ ਹੁਣ ਤੁਸੀਂ ਐਸ ਜੋ ਕਿੱਤਾ ਤੁਹਾਡਾ ਏ, ਇਹ ਕਿੱਤੇ ਦੇ ਵਿੱਚ ਕਦੀ ਨੁਕਸਾਨ ਵੀ ਕਦੀ ਕਿਸੇ ਨੂੰ ਹੁੰਦਾ ਵੇਖਿਆ ਜਾਂ ਕਿਵੇਂ ਆ? ਕਿਉਂਕਿ ਤੁਸੀਂ ਤੇ ਅਜੇ ਤੁਹਾਡਾ ਤੇ ਅਜੇ ਹਰਾ ਭਰਾ ਵਾ, ਤੇ ਇਹਦੇ ਫਲ ਜਿਹੜੇ ਆ ਕਿੰਨੇ ਸਾਲ ਬਾਅਦ ਲੱਗ ਜਾਂਦੇ, ਇਹਦੇ ਬਾਰੇ ਵੀ ਜਾਣਨਾ।
ਦੇਖੋ, ਫਲ ਤੇ ਪਹਿਲੇ ਸਾਲ ਬਾਅਦ ਹੀ ਆ ਜਾਂਦੇ ਆ, ਠੀਕ ਹੈ ਜੀ।
ਜੀ।
ਜੇ ਕਮਰਸ਼ੀਅਲ ਕਰਨਾ ਤਾਂ ਫਿਰ ਉਹਨੂੰ ਤੀਜੇ ਸਾਲ 'ਚ ਜਿਹੜਾ ਪ੍ਰੋਪਰ ਜਿਹੜਾ ਮੰਡੀਕਰਨ ਲਈ ਹੋ ਜਾਂਦਾ। ਦੇਖਣ ਲਈ ਤੁਹਾਨੂੰ ਪਹਿਲੇ ਸਾਲ ਹੀ ਆ ਜਾਂਦੇ ਆ, ਵੇਚਣ ਲਈ ਤੀਜੇ ਸਾਲ ਤੋਂ ਬਹੁਤ ਵਧੀਆ ਆ ਜਾਂਦੇ ਆ, ਮਤਲਬ ਕਿ ਭਰਪੂਰ, ਜਿਵੇਂ ਕਿ ਆ ਸਾਰਾ ਭਰਿਆ ਮਿਲ ਜਾਂਦਾ। ਬਾਕੀ ਰਹੀ ਗੱਲ ਇਹਦੀ ਕਿ ਕਰਨ ਦੀ, ਜੇ ਤਾਂ ਆਪਾਂ ਇਹਨੂੰ ਤਰੀਕੇ ਨਾਲ ਕਰੀਏ ਤਾਂ ਫਿਰ ਨੁਕਸਾਨ ਨਹੀਂ ਹੈਗਾ, ਅਤੇ ਜੇ ਆਪਾਂ ਇਹਨੂੰ ਕਰਕੇ ਬਾਕੀ ਵਾਂਗੂ ਛੱਡ ਦਈਏ, ਜਿੱਦਾਂ ਕਿ ਅੰਬ ਵਾਲੀ ਚੀਜ਼ ਲਾਓ ਅਤੇ ਛੱਡ ਦਿਓ, ਉਹ ਇੱਕ ਅਲੱਗ ਚੀਜ਼ ਹੈ। ਇਹਦੇ 'ਚ ਤੁਹਾਨੂੰ ਪੂਰਾ ਟਾਈਮ ਦੇਣਾ ਪੈਣਾ, ਮਤਲਬ ਕਿ ਪੂਰਾ ਸਾਲ ਤੁਹਾਨੂੰ ਕੇਅਰ ਕਰਨੀ ਪੈਣੀ ਹੈ, ਤਾਂ ਹੀ ਤੁਸੀਂ ਇਹ 'ਚ ਵਧੀਆ ਕਰ ਸਕਦੇ ਹੋ।
ਫਿਰ ਕਹਿਣ ਦਾ ਭਾਵ ਹੈ ਕਿ ਜੇ ਜਿਸ ਕੋਲ ਦੋ ਕਿੱਲੇ ਜ਼ਮੀਨ ਹੈ ਜਾਂ ਪੰਜ ਕਿੱਲੇ ਜ਼ਮੀਨ ਹੈ, ਥੋੜੀ ਜ਼ਮੀਨ ਵਾਲਾ ਬੰਦਾ ਜਿਹਨੂੰ ਅਸੀਂ ਗਿਣਦੇ ਹਾਂ, ਥੋੜੀ ਜ਼ਮੀਨ ਵਾਲਾ ਕਿਸਾਨ ਜਿਹੜਾ, ਉਹ ਵੀ ਜੇ ਦੋ ਚਾਰ ਕਨਾਲਾਂ ਵਿੱਚ ਵੀ ਲਾਵੇ ਤੇ ਆਪਣਾ ਗੁਜ਼ਾਰਾ ਚੱਲ ਸਕਦਾ ਕਿ ਜਾਂ ਦੋ ਨਾਲ ਕੋਈ ਬੈਨੀਫਿਟ ਨਹੀਂ ਹੋ ਸਕਦਾ?
ਹਾਂਜੀ। ਦੇਖੋ, ਇਹ ਤਾਂ ਆਪਣੇ ਆਪਣੇ ਪਹਿਲੂ ਹੁੰਦੇ ਜੀ। ਦੋ ਚਾਰ ਕਨਾਲਾਂ, ਦੋ ਚਾਰ ਕਨਾਲ 'ਚ ਮੇਰੇ ਕਹਿਣ ਦਾ ਮਤਲਬ ਉਹਨੂੰ ਥੋੜ੍ਹਾ ਮੰਡੀਕਰਨ 'ਚ ਦਿੱਕਤ ਆਏਗੀ, ਹੈ ਨਾ।
ਜੀ ਜੀ ਜੀ।
ਜਿੰਨਾ ਘੱਟ ਰਕਬਾ ਉਹ 'ਚ ਥੋੜ੍ਹੀ ਦਿੱਕਤ ਆਉਂਦੀ। ਘੱਟ ਤੋਂ ਘੱਟ ਵੀ ਬੰਦੇ ਕੋਲ ਇੱਕ ਇੱਕ ਏਕੜ ਹੋਏਗਾ ਅਤੇ ਉਹਦਾ ਵੀ ਇੰਟਰਸਟ ਬਣਿਆ ਰਹੇਗਾ ਵੀ ਉਹਨੂੰ ਵੀ ਆਮਦਨ ਵਧੀਆ ਹੋਏਗੀ ਅਤੇ ਇੱਕ ਮਤਲਬ ਕਿ ਉਹਨੂੰ ਵਾਪਸੀ ਜਿਹੜਾ ਰਿਟਰਨ ਉਹ ਵੀ ਵਧੀਆ ਤਰੀਕੇ ਨਾਲ ਹੋਏਗਾ। ਮੈਂ ਤਾਂ ਇਹ ਕਹਾਂਗਾ ਵੀ ਘੱਟ ਤੋਂ ਘੱਟ ਜਿਹਨੂੰ ਵੀ ਲਗਾਉਣਾ ਚਾਹੀਦਾ ਇੱਕ ਇੱਕ ਏਕੜ ਤੋਂ ਤਾਂ ਲਗਾਉਣਾ ਹੀ ਚਾਹੀਦਾ।
ਤੇ ਇਹਦੀ ਜਿੱਦਾਂ ਇਹ ਟੁੱਟ ਜਾਂਦੀਆਂ, ਇਹਦੀ ਲਾਭ ਦੁਬਾਰਾ ਵੀ ਲੱਗ ਜਾਂਦੀ ਆ ਕਿ ਜਾਂ ਉਹੀ ਬੂਟਾ ਰਹਿਣਾ ਵਾ, ਦੁਬਾਰਾ ਨਵਾਂ ਨਹੀਂ ਲੱਗਣਾ?
ਨਹੀਂ ਨਹੀਂ, ਬੂਟਾ ਉਹੀ ਰਹਿੰਦਾ। ਦੇਖੋ, ਕਈ ਵਾਰ ਕੀ ਹੁੰਦਾ ਨਾ, ਸਟਰਕਚਰ ਹੈ, ਇਹ ਚੀਜ਼ ਹੈ, ਜਿਵੇਂ ਤੂਫਾਨ ਆਉਂਦਾ, ਵਜਨ ਜ਼ਿਆਦਾ, ਟੁੱਟ ਗਿਆ, ਤਾਂ ਕੋਈ ਗੱਲ ਨਹੀਂ, ਉਹਦੀ ਕਟਿੰਗ ਕਰ ਲਓ, ਕਟਿੰਗ ਕਰਕੇ ਦੁਬਾਰਾ ਉਹਨੂੰ ਖੜਾ ਹੋ ਜਾਂਦਾ, ਫਿਰ ਚੱਲ ਜਾਂਦਾ ਹੈਗਾ।
ਹਾਂ। ਨਹੀਂ, ਇਹਦੀ ਲਾਭ ਵੀ ਲੱਗ ਜਾਂਦੀ ਹੈ ਅੱਗੇ, ਜਿੱਦਾਂ ਆਪਾਂ ਬੂਟਾ ਕਿਤੇ ਲਾਉਣਾ ਵਾ ਜਾਂ ਕੋਈ।
ਨਹੀਂ, ਲਾਭ ਜਿਹੜੀ ਆਮ ਲੋਕਾਂ 'ਚ ਧਾਰਨਾ ਕੀ ਹੁੰਦੀ ਹੈ ਵੀ ਪੁੱਟੋ ਤੇ ਲਾ ਦਿਓ, ਉਹ ਇੱਕ ਆਮ ਧਾਰਨਾ ਬਣੀ ਹੋਈ ਹੈ, ਜਦ ਕਿ ਉਹ ਉਹ ਪ੍ਰੈਕਟਿਸ ਨਹੀਂ ਹੈਗੀ। ਜਿਹੜਾ ਵੀ ਬੂਟਾ ਬਣਦਾ, ਕੋਈ ਵੀ ਚੀਜ਼ ਇਹਦਾ ਨਹੀਂ, ਕਿਸੇ ਦੇ ਬੂਟਾ ਬਣਦਾ, ਜਦ ਤੱਕ ਉਹਦਾ ਜਿਹੜਾ ਮਦਰ ਪਲਾਂਟ ਹੈ, ਜਿਹਨੂੰ ਕਹਿ ਦਿੰਦੇ ਕਿ ਮਾਂ ਬਾਪ ਹੈ, ਉਹ ਤੰਦਰੁਸਤ ਹੋਏਗਾ ਤੇ ਬੱਚਾ ਤੰਦਰੁਸਤ ਹੁੰਦਾ।
ਹਾਂ ਜੀ।
ਆਮ ਲੋਕੀ ਕੀ ਕਹਿੰਦੇ ਕਿ ਆਹ ਕਲਮ ਪੱਟੋ ਤੇ ਲਾ ਦਿਓ ਤਾਂ ਕਲਮ ਲੱਗ ਜਾਣੀ ਹੈ। ਉਸ ਕਲਮ ਦੀ ਨਾ ਤਾਂ ਫਰੂਟਿੰਗ ਵਧੀਆ ਆਉਣੀ ਹੈ, ਨਾ ਤਾਂ ਫਰੂਟ ਦਾ ਸਾਈਜ਼ ਪ੍ਰੋਪਰ ਬਣਨਾ। ਇਸ ਕਰਕੇ ਜਿਹੜਾ ਪ੍ਰੋਪਰ ਬੂਟਾ ਲਾਓ ਤੇ ਪ੍ਰੋਪਰ ਬੂਟਾ ਆਪਾਂ ਲਾਵਾਂਗੇ ਤੇ ਉਹਦਾ ਇੱਕ ਪਿਛੋਕੜ ਅੱਛਾ ਹੋਏਗਾ ਤੇ ਉਹ ਇੱਕ ਵਧੀਆ ਤੁਹਾਨੂੰ ਰਿਜ਼ਲਟ ਦਊਗਾ।
ਤੁਹਾਨੂੰ ਪਨੀਰੀ ਵੀ ਤੁਸੀਂ ਇਹਦੀ ਵੇਚਦੇ ਹੋ ਕਿ ਜਾਂ ਇਹ ਬਾਹਰੋਂ ਹੀ ਕਿਤੋਂ ਲੈਣੇ ਪੈਂਦੀ ਹੈ? ਪਨੀਰੀ ਦਾ ਕਿਵੇਂ ਕਰਦੇ ਹੋ ਫਿਰ?
ਨਹੀਂ, ਪਹਿਲੇ ਹੁਣ ਜਿੱਦਾਂ ਕਿ ਸਾਡੇ ਕੋਲ ਚਾਰ ਪੰਜ ਸਾਲ ਪੁਰਾਣੇ ਪਲਾਂਟ ਹੋ ਗਏ ਆ, ਤਾਂ ਹੁਣ ਆਪਾਂ ਪਨੀਰੀ ਵੀ ਤਿਆਰ ਕਰਦੇ ਹਾਂ, ਬਟ ਉਹ ਆਪਾਂ ਆਰਡਰ 'ਤੇ ਹੀ ਕਰਨੇ ਆ। ਜਿਵੇਂ ਕਿ ਕੁਛ ਲੋਕ ਹੁੰਦੇ, ਸਾਨੂੰ ਦੋ ਚਾਰ ਚਾਹੀਦੇ ਹੁੰਦਾ, ਉਹਦੇ ਨਾਲ ਸਾਡੇ ਕੋਲ ਇੰਨਾ ਇੱਕ ਉਹ ਨਹੀਂ ਹੁੰਦਾ। ਆਪਾਂ ਕਿਸੇ ਨੇ ਜਿਵੇਂ ਏਕੜ ਦੀ, ਅੱਧੇ ਏਕੜ ਦੀ ਕਿਸੇ ਨੇ ਤਿਆਰ ਕਰਵਾਉਣੀ ਹੋਏ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਆਪਾਂ ਤਿਆਰ ਵੀ ਕਰ ਦਿੰਦੇ ਹਾਂ। ਆਪਾਂ ਪਹਿਲੇ ਵੀ ਤਿਆਰ ਕੀਤੀ ਹੋਈ ਹੈ। ਕਿਸੇ ਨੇ ਦੇਖਣਾ ਹੋਏ, ਉਹ ਆ ਕੇ ਤਾਂ ਦੇਖ ਵੀ ਸਕਦਾ, ਜਾਂ ਜਿੱਥੇ ਹੋਰ ਲੱਗੇ ਉੱਥੇ ਵੀ ਜਾ ਕੇ ਦੇਖ ਸਕਦਾ।
ਗੱਲ ਕਰੀਏ ਤਾਂ ਬਹੁਤ ਵਧੀਆ ਇੱਕ ਪਲੈਨਿੰਗ ਹੈ। ਪਲੈਨਿੰਗ ਕੀ ਹੈ ਕਿ ਫਲ ਫਰੂਟ ਜਿਵੇਂ ਕਿ ਬੱਚਿਆਂ ਵਾਸਤੇ ਜਾਂ ਆਪਣੀ ਸਿਹਤ ਵਾਸਤੇ ਸਭ ਤੋਂ ਵਧੀਆ ਫਰੂਟ, ਜਿਹੜੇ ਕਿ ਬਾਹਰ ਕੰਟਰੀਆਂ ਵਿੱਚ ਅਸੀਂ ਸੁਣਦੇ ਹੁੰਦੇ ਸੀ, ਅੱਜ ਵੇਖਣ ਵਾਸਤੇ ਆਪਣੇ ਹੀ ਪਿੰਡਾਂ ਦੇ ਵਿੱਚ। ਔਰ ਭਰਾ ਨੇ ਜਿਵੇਂ ਕਿ ਜਾਣਕਾਰੀ ਦਿੱਤੀ ਹੈ, ਜਾਣਕਾਰੀ ਬਹੁਤ ਵਧੀਆ ਕਿ ਅਸੀਂ ਕੋਈ ਵੀ ਪਲਾਂਟੇਸ਼ਨ ਕਰਦੇ ਹਾਂ ਜਿਸ ਦੇ ਵਿੱਚ ਸਾਨੂੰ ਪ੍ਰੋਪਰ ਤਰੀਕੇ ਨਾਲ ਇੱਕ ਬੀਜ ਜਿਹੜਾ ਬੀਜ ਤੋਂ ਤਿਆਰ ਕਰਨਾ ਚਾਹੀਦਾ। ਇਹ ਨਹੀਂ ਕਿ ਇੱਥੋਂ ਟਾਹਣੀ ਲਈ ਤਾਂ ਉਹ ਗੱਡ ਲਈ ਤੇ ਉਹ ਗੱਡ ਲਈ, ਉਸ ਨਾਲ ਇੱਕ ਫਲ ਵੀ ਘਟੇਗਾ ਔਰ ਫਲ ਦਾ ਸਾਈਜ਼ ਵੀ ਛੋਟਾ ਹੋਏਗਾ। ਹੋ ਸਕਦਾ ਕਿ ਜਿਵੇਂ ਕਈ ਵਾਰੀ ਅੰਬਾਂ ਦੇ ਬੂਟੇ ਹੁੰਦੇ ਆ, ਵੱਡੇ ਹੋ ਜਾਂਦੇ ਆ, ਉਸ ਨੂੰ ਬਾਅਦ ਵਿੱਚ ਕੀ ਜਾਲੇ ਲੱਗਦੇ ਆ, ਅੰਬ ਨਹੀਂ ਪੈਂਦੇ, ਇਸੇ ਤਰ੍ਹਾਂ ਦਾ ਵੀ ਕਈ ਵਾਰੀ ਹੋ ਸਕਦਾ। ਔਰ ਵੱਧ ਤੋਂ ਵੱਧ ਸਕੀਮਾਂ ਜਿਹੜੀਆਂ ਜੇ ਇੱਥੋਂ ਤੱਕ ਪਹੁੰਚੀਆਂ ਨੇ ਜਾਂ ਦਿੱਲੀ ਦਾ ਰਹਿਣ ਵਾਲਾ ਨੌਜਵਾਨ ਆ ਕੇ ਆਪਣੇ ਇਸ ਪਿੰਡ ਦੇ ਵਿੱਚ ਇਹ ਖੇਤੀ ਕਰਕੇ ਅੱਜ ਲਾਹਾ ਕਮਾ ਰਿਹਾ, ਤੇ ਕਿਉਂ ਨਾ ਇੱਥੋਂ ਦੇ ਰਹਿਣ ਵਾਲੇ ਲੋਕ ਜਿਨ੍ਹਾਂ ਦੇ ਕੋਲ ਪੰਜ ਪੰਜ ਦਸ ਦਸ ਕਿੱਲੇ ਜ਼ਮੀਨਾਂ, ਉਹ ਵੀ ਕਰ ਸਕਦੇ ਆ। ਔਰ ਵੱਧ ਤੋਂ ਵੱਧ ਲੋਕਾਂ ਨੂੰ ਇਹ ਜਗਾੜੂ ਤਰੀਕੇ ਜਿਹੜੇ ਆ ਅਪਣਾਉਣੇ ਚਾਹੀਦੇ ਆ। ਇਹਨੂੰ ਅਸੀਂ ਜਗਾੜੂ ਨਹੀਂ ਕਵਾਂਗੇ, ਬਣਾਇਆ ਜਗਾੜੂ ਜਾਂਦਾ, ਲੇਕਿਨ ਇੱਕ ਸਕਸੈਸ ਤਰੀਕਾ ਇਹੀ ਹੈਗਾ ਕਿ ਸਰੀਆ ਸੀਮਟ ਲਗਾ ਕੇ ਔਰ ਪੱਕੇ ਜਿਹੜੇ ਆ ਇਹਦੇ ਪਲੰਥ ਬਣਾ ਕੇ ਇਸ ਨੂੰ ਪ੍ਰੋਪਰ ਬਣਾਇਆ ਜਾਵੇ, ਜਿਸ ਦੇ ਨਾਲ ਤੁਹਾਡੀ ਖੇਤੀ ਜਿਹੜੀ ਆ, ਕੀ ਕਹਿੰਦੇ ਹੁੰਦੇ ਆ, ਮੱਧਮ ਖੇਤੀ ਤੇ ਉਦਮ ਵਪਾਰ, ਜਿਹੜਾ ਕੀ ਕਹਿੰਦਾ ਉਦਮ ਖੇਤੀ ਤੇ ਮੱਧਮ ਵਪਾਰ ਜਾਂ ਮੱਧਮ ਖੇਤੀ ਜਾਂ ਉਦਮ ਵਪਾਰ,
ਉੱਦਮ ਖੇਤੀ ਮੱਧਮ ਫਲ।
ਮੱਧਮ ਵਪਾਰ, ਇਸ ਤਰ੍ਹਾਂ ਦੇ ਕੁਝ ਤਕਨੀਕਾਂ ਜਿਹੜੀਆਂ ਉਹ ਅਪਣਾਉਣੀਆਂ ਚਾਹੀਦੀਆਂ। ਔਰ ਜੇ ਗੱਲ ਕਰੀਏ ਤਾਂ ਇਹ ਜੋ ਸਟ੍ਰਾਬੇਰੀ ਹੈ, ਜਿਹੜਾ ਡਰੈਗਨ ਫਰੂਟ ਹੈ, ਇਹ ਜੋ ਬਾਗ ਹੈ, ਇਹ ਬਾਗ ਲੱਗਾ ਹੋਇਆ ਇਸ ਵੇਲੇ ਜੰਗਲਾ ਭਵਾਨੀ ਪਠਾਨਕੋਟ ਦੇ ਵਿੱਚ। ਔਰ ਕੋਈ ਵੀ ਭਰਾ ਕਿਸੇ ਨੇ ਕੋਈ ਕਿੱਲਾ ਦੋ ਕਿੱਲੇ ਲਗਵਾਉਣੇ ਹੋਣ ਤਾਂ ਪਨੀਰੀ ਜਿਹੜੀ ਆ ਤਿਆਰ ਕਰਕੇ ਦੇ ਸਕਦੇ ਨੇ ਭਰਾ। ਔਰ ਇਹਨਾਂ ਨੇ ਪਨੀਰੀ ਇਹਨਾਂ ਕੋਲ ਤਿਆਰ ਕਰਵਾਓ, ਉਹ ਆਪਣੇ ਖੇਤ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕਰੋ, ਆਪਣੇ ਬੱਚਿਆਂ ਨੂੰ ਆਰੇ ਲਗਾਓ। ਬੱਚਿਆਂ ਨੇ ਬਾਹਰਲੀਆਂ ਕੰਟਰੀਆਂ ਵਿੱਚ ਵੀ ਜ਼ਿਆਦਾਤਰ ਜਾ ਕੇ ਇਹੋ ਫਲ ਤੋੜਨੇ ਆ, ਤਾਂ ਇੱਥੋਂ ਹੀ ਸਿੱਖ ਕੇ ਜਾਣ, ਇੱਥੋਂ ਹੀ ਆਪਣੇ ਕੰਮਕਾਰ ਕਰਨ ਔਰ ਆਪੇ ਹੀ ਗਰੋਥ ਹੁੰਦੀ ਜਾਵੇਗੀ ਔਰ ਕਰਜ਼ੇ ਦੀ ਮਾਰ ਤੋਂ ਬਚਿਆ ਜਾ ਸਕਦਾ, ਕਿਉਂਕਿ ਕਿਸਾਨ ਭਰਾਵਾਂ ਵਾਸਤੇ ਸਭ ਤੋਂ ਵਧੀਆ ਤਕਨੀਕ ਹੈ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।